ਜ਼ਿਲ੍ਹਾ ਸੰਗਰੂਰ, ਬਲਾਕ ਭਵਾਨੀਗੜ੍ਹ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ public Samana news। ਗੱਲ ਕਰਾਂਗੇ ਸਮਾਣਾ ਦੇ ਨਾਲ ਲੱਗਦੇ ਜਿਹੜਾ ਧਨੇਠਾ ਜਿਹੜਾ ਪੁਲ ਹੈ, ਉੱਥੇ ਇੱਕ ਨਹਿਰ ਹੈ। ਇੱਕ ਜਿਹੜਾ ਮਾਮਲਾ ਹੈ ਤੁਹਾਡੇ ਸਾਹਮਣੇ ਲੈ ਕੇ ਨਜ਼ਰ ਕਰ ਰਹੇ ਹਾਂ। ਤੇ ਸਮਾਣਾ ਦੇ ਨਾਲ ਲੱਗਦਾ ਜਿਹੜਾ ਭਵਾਨੀਗੜ੍ਹ ਹੈ, ਉੱਥੇ ਇੱਕ ਔਰਤ ਵੱਲੋਂ ਜਿਹੜਾ ਜਾਲ ਵਿਛਾਇਆ ਜਾਂਦਾ ਹੈ ਤੇ ਆਪਣੇ ਘਰ ਵਾਲੇ ਨੂੰ ਜਿਹੜਾ ਹੈ ਰਾਹ ਦਾ ਰੋੜਾ ਬਣਾਇਆ ਜਾਂਦਾ ਤੇ ਉਸ ਨੂੰ ਜਿਹੜਾ ਹੈ ਨਹਿਰ ਦੇ ਵਿੱਚ ਆਪਣੇ ਆਸ਼ਕ ਵੱਲੋਂ ਮਰਵਾ ਦਿੱਤਾ ਜਾਂਦਾ ਹੈ। ਫਿਲਹਾਲ ਜਿਹੜੀ ਆ ਉਹ ਔਰਤ ਹੈ ਤੇ ਜਿਹੜਾ ਉਹਦਾ ਆਸ਼ਕ ਹੈ ਉਹ ਪੁਲਿਸ ਦੀ ਕਸਟਡੀ ਦੇ ਵਿੱਚ ਆ ਚੁੱਕਿਆ ਹੈ। ਲਗਾਤਾਰ ਜਿਹੜੇ ਗੋਤਾਖੋਰ ਨੇ ਇਸ ਨਹਿਰ ਦੇ ਵਿੱਚ ਲਗਭਗ ਲੱਭਣ ਦੇ ਲਈ ਲਗਾਤਾਰ ਜਿਹੜੀਆਂ ਆਪਣੀਆਂ ਜਾਨ ਦਾ ਜ਼ੋਰ ਲਗਾਉਣ ਦੇ ਵਿੱਚ ਵੀ ਲੱਗੇ ਹੋਏ ਨੇ। ਉੱਥੇ ਦੇ ਜਿਹੜੇ ਰੇਤਗੜ੍ਹ ਦੇ ਜਿਹੜੇ ਮੋਤਵਾਰ ਲੋਕ ਨੇ, ਚਾਹੇ ਸਰਪੰਚ ਨੇ, ਚਾਹੇ ਮੈਂਬਰ ਨੇ, ਉਹ ਅੱਜ ਸਮਾਣਾ ਦੀ ਇਸ ਟਾਈਮ ਜਿਹੜੀ ਧਨੇਠਾ ਨਹਿਰ ਦੇ ਉੱਤੇ ਪਹੁੰਚ ਚੁੱਕੇ ਨੇ। ਗੱਲਬਾਤ ਕਰਾਂਗੇ ਅਸਲ ਦੇ ਵਿੱਚ ਇਹ ਏਜੰਡਾ ਕਿਉਂ ਬਣਿਆ ਹੋਇਆ ਹੈ ਤੇ ਕਿਸ ਕਾਰਨ ਇਹ ਜਿਹੜਾ ਇੰਨਾ ਵਿਵਾਦ ਛਿੜਦਾ ਨਜ਼ਰ ਆਉਂਦਾ ਹੈ। ਫਿਲਹਾਲ ਜਿਹੜੀਆਂ ਤਸਵੀਰਾਂ ਨੇ ਨਹਿਰ ਦੀਆਂ ਦਿਖਾ ਦਿੱਤੀਆਂ ਜਾਣ ਕਿ ਗੋਤਾਖੋਰ ਜਿਹੜੇ ਨੇ ਲਗਾਤਾਰ ਇਸ ਦੇ ਵਿੱਚ ਲੱਗੇ ਹੋਏ ਨੇ। ਤਸਵੀਰਾਂ ਜਿਹੜੀਆਂ ਦੂਸਰੇ ਪਾਸੇ ਗੱਲਬਾਤ ਕਰਦੇ ਆ ਉਹਨਾਂ ਨਾਲ। ਹਾਂਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਵਿੱਕੀ ਸਿੰਘ ਹੈ ਜੀ, ਸਰਪੰਚ ਰੇਤਗੜ੍ਹ।
ਅੱਛਾ ਜੀ, ਸਰਪੰਚ ਸਾਹਿਬ, ਇਹ ਕੀ ਗੱਲਬਾਤ ਹੋਈ ਸੀ ਔਰ ਕੀ ਨਾਮ ਹੈ ਉਸ ਲੇਡੀਜ਼ ਦਾ ਵੀ ਕਿਵੇਂ ਰੋੜਾ ਬਣਿਆ ਸੀ ਇਹ ਸਾਰਾ?
ਇਹ ਘਟਨਾ 21 ਤਰੀਕ ਦੀ ਹੈ ਜੀ। 21 ਤਰੀਕ ਦੀ, ਮਤਲਬ ਕਿ ਸਵੇਰੇ ਆਪਣੇ ਜਿਹੜਾ ਜੋ ਆਸ਼ਕ ਸੀਗਾ ਉਹਦਾ ਆਪਣਾ ਬੇਅੰਤ ਕੌਰ ਦਾ, ਉਹਨਾਂ ਨੇ ਬੇਅੰਤ ਕੌਰ ਨੇ ਕੋਈ ਪਲਾਨ ਬਣਾਇਆ ਸੀ, ਪਹਿਲਾਂ ਹੀ ਬਣਾਇਆ ਹੋਇਆ ਸੀਗਾ ਵੀ।
ਬੇਅੰਤ ਕੌਰ ਲੇਡੀਜ਼ ਹੈ?
ਹਾਂ, ਲੇਡੀਜ਼ ਹੈ ਜੀ। ਠੀਕ ਹੈ, ਜੋ ਜਿਹਦਾ ਪਤੀ ਮਤਲਬ ਇਹ ਨਹਿਰ ਦੇ ਵਿੱਚ ਸੁੱਟਿਆ ਗਿਆ, ਉਹਦੀ ਵਾਈਫ ਹੈ ਜੀ ਉਹ। ਤੇ ਉਹਨਾਂ ਨੇ ਕੋਈ ਪਲਾਨ ਬਣਾਇਆ, ਮਤਲਬ ਕਿ ਵੀ ਇਹ ਰਾਹ ਦਾ ਰੋੜਾ ਹੈਗਾ, ਉਹਨੇ ਕੋਈ ਮੈਰਿਜ ਕਰਾਉਣੀ ਸੀ ਉਹਦੇ ਨਾਲ ਆਪਦੀ, ਮਤਲਬ ਤਕਰੀਬਨ 45 ਕੁ ਸਾਲ ਦੀ ਉਮਰ ਹੈਗੀ ਉਹਦੀ ਤੇ ਉਹਦੇ ਘਰ ਵਾਲੇ ਦੀ 47 48 ਕੁ ਸਾਲ ਦੀ ਉਮਰ ਹੈਗੀ। ਤੇ ਉਹਨਾਂ ਨੇ ਪਲਾਨ ਬਣਾਇਆ, ਮਤਲਬ ਕਿ ਵੀ ਆਪਾਂ ਇਹਨੂੰ ਕਿਸ ਤਰ੍ਹਾਂ, ਮਤਲਬ ਕਿ ਲਾਲਚ ਦੇ ਕੇ ਜਾਂ ਕਿਸ ਤਰ੍ਹਾਂ ਇਹਨੂੰ ਮਾਰਨ, ਮਤਲਬ ਰਸਤੇ ਦੇ ਵਿੱਚੋਂ ਰਾਹ ਦਾ ਰੋੜਾ ਇਹਨਾਂ ਨੇ ਚੱਕਣਾ ਸੀਗਾ। ਇਹਨਾਂ ਨੇ ਪਲਾਨ ਇਸ ਤਰ੍ਹਾਂ ਬਣਾਇਆ, ਮਤਲਬ ਕਿ ਉਹਨੂੰ ਕੋਈ ਪੈਸੇ ਦੇ ਝਾਂਸੇ ਵੀ ਆਪਾਂ ਉੱਥੋਂ ਭਵਾਨੀਗੜ੍ਹ ਤੋਂ ਪੈਸੇ ਲੈ ਕੇ ਆਉਣੇ ਨੇ, ਵੀ ਤੂੰ ਉਹ ਆਪਣਾ ਕੋਈ ਦੋਸਤ ਹੈ ਜਾਂ ਮਿੱਤਰ ਹੈ ਕੋਈ, ਉਹਦੇ ਨਾਲ ਇਹਨਾਂ ਨੇ ਮਤਲਬ ਚਲੇ ਗਏ ਘਰੋਂ, ਘਰੋਂ ਆ ਕੇ ਲੈ ਗਿਆ ਉਹ ਇਹਨਾਂ ਨੂੰ। ਉਦੋਂ ਬਾਅਦ ਮਤਲਬ ਕਿ ਇਹ ਭਵਾਨੀਗੜ੍ਹ ਲਾ ਕੇ, ਲਾਰਾ ਲੂਰਾ ਲਾ ਕੇ ਉਹਨਾਂ ਨੂੰ ਸਮਾਣੇ ਲੈ ਗਿਆ। ਸਮਾਣੇ ਉਹਨਾਂ ਨੇ ਡਰਿੰਕ ਡਰੁੰਕ ਕੀਤੀ। ਡਰਿੰਕ ਡਰੁੰਕ ਕਰਕੇ ਮਤਲਬ ਕਿ ਆਪ ਘੱਟ ਪੀਂਦਾ ਰਿਹਾ, ਉਹਨੂੰ ਜ਼ਿਆਦਾ ਪਿਲਾਉਂਦਾ ਰਿਹਾ। ਕਰਦੇ ਕਰਾਉਂਦੇ ਨੂੰ ਆਪਣਾ ਝਨੀਠੇ ਉਹਨਾਂ ਨੂੰ ਨਹਿਰ ਤੇ ਲੈ ਆਇਆ। ਇੱਕ ਬੋਤਲ ਨਾਲ ਹੋਰ ਲੈ ਆਇਆ ਦਾਰੂ ਦੀ। ਦਾਰੂ ਦੀ ਲੈ ਕੇ ਬੋਤਲ ਉੱਥੇ ਪੀਂਦੇ ਰਹੇ, ਪੀਂਦੇ ਰਹੇ। ਉਹ ਤਕਰੀਬਨ ਮਤਲਬ ਜ਼ਿਆਦਾ ਟਾਈਟ ਹੋ ਗਿਆ ਨਸ਼ੇ 'ਚ ਉਹ। ਨਸ਼ੇ 'ਚ ਟਾਈਟ ਹੋਣ ਦੇ ਬਾਵਜੂਦ ਉਹ ਮਤਲਬ ਸੌਣ ਲੱਗਿਆ, ਲੇਟਣ ਲੱਗਿਆ ਤਾਂ ਉਹਦੀਆਂ ਮਤਲਬ ਉਹਦੇ ਪਰਨੇ ਦੇ ਨਾਲ ਇਹ ਲੱਤਾਂ ਬੰਨ੍ਹ ਕੇ ਨਹਿਰ ਦੇ ਵਿੱਚ ਸੁੱਟ ਦਿੱਤਾ ਉਹਨੂੰ।
ਇਹ ਨਹਿਰ 'ਚ ਜਦੋਂ ਸੁੱਟਿਆ, ਕਿੰਨੇ ਕੁ ਵਜੇ ਦੀ ਘਟਨਾ ਔਰ ਕਿਸ ਟਾਈਮ ਪਤਾ ਲੱਗਿਆ ਸਾਰਾ ਇਹ?
ਇਹ 21 ਤਰੀਕ ਦੀ ਘਟਨਾ ਗਈ। ਮੈਂ 2-3 ਦਿਨ ਮੈਂ ਬਾਹਰ ਗਿਆ ਹੋਇਆ ਸੀਗਾ, ਮੈਨੂੰ ਸੋਮਵਾਰ ਨੂੰ ਪਤਾ ਲੱਗਿਆ ਹੈ, 24 ਤਾਰੀਖ ਨੂੰ। ਚੱਲ 24 ਤਾਰੀਖ ਨੂੰ ਪਤਾ ਲੱਗਿਆ ਤਾਂ ਮੈਂ ਐਸਟੀਮੇਟ ਇਹਦੀ ਵਾਈਫ ਨੂੰ ਬੁਲਾਇਆ, ਜਿਹੜੀ ਬੇਅੰਤ ਕੌਰ ਹੈ। ਮੈਂ ਆਪਦੇ ਪੱਧਰ ਤੇ ਬੁਲਾਇਆ ਉਹਨੂੰ, ਘਰ ਬੁਲਾਇਆ ਵੀ ਇਹ ਕਿਸ ਤਰ੍ਹਾਂ ਹੋਈ ਘਟਨਾ। ਉਹ ਕਹਿੰਦੀ ਮੇਰੇ ਨਾਲ ਲੜ ਕੇ ਗਿਆ, ਲੜ ਕੇ ਤਾਂ ਮੇਰੇ ਨਾਲ ਗਿਆ ਨਹੀਂ, ਮਤਲਬ ਕੋਈ ਨਸ਼ਾ ਵਗੈਰਾ ਲੈਣ ਗਿਆ ਹੋਇਆ, ਮੇਰੇ ਤੋਂ 2000 2500 ਰੁਪਏ ਲੈ ਕੇ ਗਿਆ, ਮਤਲਬ ਸਾਨੂੰ ਲਾਰਾ ਲਾਉਂਦੀ ਰਹੀ ਉਹ। ਚਲੋ ਤਕਰੀਬਨ ਮੇਰਾ ਦਿਮਾਗ ਥੋੜਾ ਜਿਹਾ ਕੰਮ ਕਰਿਆ ਜੀ। ਇੱਕ ਲੇਡੀਜ਼ ਹੋਰ ਸੀਗੀ ਨਾਲ, ਉਹਨੂੰ ਉਹਨੇ ਦੱਸਤਾ ਵੀ ਮਤਲਬ ਕਿ ਮੈਂ ਤੇਰੇ ਚਾਚੇ ਦਾ ਕੰਮ ਕਰਤਾ ਮਤਲਬ। ਚਲੋ ਉਹ ਵਿਚਾਰੀ ਸਹਿਮੀ ਹੋਈ ਸੀ, ਉਹਨੇ ਨਹੀਂ ਕੁਝ ਦੱਸਿਆ। ਤੇ ਕਰਦੇ ਕਰਾਉਂਦੇ ਮੈਂ ਉਹਨੂੰ ਆਪਣਾ ਥਾਣੇ ਲੈ ਗਿਆ ਦੋ ਲੇਡੀਜ਼ ਨੂੰ। ਲੇਡੀਜ਼ ਨੂੰ ਲੈ ਕੇ ਉਹਨਾਂ ਨੇ ਚਲੋ ਥਾਣੇ ਨੇ ਧਮਕਾਇਆ ਉਹਨਾਂ ਨੂੰ, ਪੁੱਛ ਗਿੱਛ ਕਰੀ, ਉਹਨਾਂ ਨੇ ਕੁਝ ਨਹੀਂ ਦੱਸਿਆ। ਉਸ ਤੋਂ ਅਗਲੇ ਦਿਨ ਉਹ ਕਹਿੰਦੀ ਮੈਂ ਬਾਬਿਆਂ ਲਵੇ ਮਤਲਬ ਪੁੱਛ ਪੱਛ ਕਰਕੇ ਪਤਾ ਕਰਦੀ ਆ। ਉਹ ਮੇਰੀ ਘਰੋਂ ਗੱਡੀ ਲੈ ਗਈ। ਜਿਹੜੀ ਨਾਲ ਸੀ ਲੇਡੀਜ਼, ਉਹਦੇ ਪੈਰ ਨਹੀਂ ਸੀਗੇ। ਉਹ ਮੇਰੇ ਕੋਲੇ ਆ ਗਈ ਅੱਧੇ ਘੰਟੇ ਬਾਅਦ ਹੀ। ਉਹਨੇ ਆ ਕੇ ਦੱਸਿਆ ਵੀ ਦੇਖੋ ਸਰਪੰਚ ਸਾਹਿਬ, ਮਤਲਬ ਕਿ ਇਹਨੇ ਆਪਦਾ ਘਰ ਵਾਲਾ ਮਰਵਾਇਆ ਹੈ, ਠੀਕ ਹੈ। ਇਹ ਕਿਸੇ ਨਾਲ ਗੱਲਬਾਤ ਕਰਦੀ ਸੀ, ਬਿਜਲਪੁਰ ਦਾ ਬੰਦਾ ਹੈਗਾ, ਸਾਡੇ ਬਲਾਕ ਭਵਾਨੀਗੜ੍ਹ 'ਚ ਪੈਂਦਾ ਹੈ, ਡਿਸਟ੍ਰਿਕਟ ਸੰਗਰੂਰ 'ਚ ਹੈ। ਤੇ ਉਹਨੇ ਮਤਲਬ ਕਿ ਆਪਣਾ ਨਹੀਂ ਦੱਸਿਆ।
ਸਾਰਾ ਕੇਸ ਜਿਹੜਾ ਸਨਸਨੀ ਬਣ ਗਿਆ ਕੁੱਲ।
ਸਨਸਨੀ ਸਨਸਨੀ ਕੇਸ ਬਣ ਗਿਆ। ਤੇ ਉਸ ਤੋਂ ਬਾਅਦ ਉਹਨੇ ਦੱਸਿਆ ਵੀ ਆਪਦਾ ਹੀ ਘਰ ਵਾਲਾ ਇਹਨੇ ਸਿਆਸਤ ਨਾਲ ਆਪਦੇ ਆਸ਼ਕ ਤੋਂ ਮਰਵਾਇਆ ਹੈ। ਠੀਕ ਹੈ। ਇਹਨਾਂ ਨੇ ਪਹਿਲੀ ਪਲਾਨ ਬਣਾ ਸਕਿਆ, ਤਕਰੀਬਨ ਸੱਤ ਮੰਨੇ ਨਹੀਂ। ਉਸ ਤੋਂ ਬਾਅਦ ਮੈਂ ਥਾਣੇ ਪੁਲਿਸ ਫੋਨ ਕਰਿਆ ਤਾਂ ਐਸਐਚਓ ਸਾਹਿਬ ਮੇਰੇ ਘਰ ਆਏ। ਘਰ ਆ ਕੇ ਅਸੀਂ ਇਹਦੀ ਨਾਲ ਪੁੱਛ ਗਿੱਛ ਕਰੀ। ਉਹ ਕਹਿੰਦੇ ਵੀ ਉਹਦਾ ਕੰਮ ਮਤਲਬ ਹੋ ਗਿਆ, ਮਤਲਬ ਕਿ ਬਿਜਲਪੁਰ ਦਾ ਹੀ ਮੁੰਡਾ ਹੈਗਾ, ਮੇਰਾ ਜਿਹੜਾ ਕੋਈ ਆਸ਼ਕ ਹੈ, ਉਹਦੇ ਨਾਲ ਕੋਈ ਗੱਲਬਾਤ ਕਰਕੇ ਸਾਰਾ ਸਿਸਟਮ ਦਾ ਪਲਾਨ ਐਸਐਚਓ ਸਾਹਿਬ ਨੂੰ ਸਮਝਾਇਆ ਉਹਨਾਂ ਨੇ। ਐਸਐਚਓ ਸਾਹਿਬ ਨੇ ਰੇਡ ਤੁਰੰਤ ਦੇ ਰੇਡ ਮਾਰੀ ਸਾਰੇ ਕਿਤੇ, ਤਾਂ ਰਾਤ ਨੂੰ ਉਹ ਬੰਦਾ ਤਕਰੀਬਨ 10 ਕੁ 11 ਕੁ ਵਜੇ ਉਹਨਾਂ ਨੇ ਤਕਰੀਬਨ ਬੰਦਾ ਬਿਜਲਪੁਰ ਦੇ ਸਰਪੰਚ ਨੇ ਹਾਜ਼ਰ ਕਰਤਾ। ਚਲੋ ਬੰਦਾ ਹਾਜ਼ਰ ਕਰਨ ਤੋਂ ਬਾਵਜੂਦ ਉਹ ਤੋਂ ਜਿਹੜੀ ਕੋਈ ਪੁੱਛ ਪੜਤਾਲ ਹੋਈ ਪੁਲਿਸ ਨੇ ਕਰੀ, ਤਾਂ ਉਹਨੇ ਕਿਹਾ ਵੀ ਮੈਂ ਉੱਥੇ ਲਿਜਾ ਕੇ ਮਤਲਬ ਕਿ ਉਹਦੀਆਂ ਲੱਤਾਂ ਬੰਨ੍ਹ ਕੇ, ਦਾਰੂ ਪਿਆ ਕੇ ਤਾਂ ਉਹਨੂੰ ਮੈਂ ਨਹਿਰ ਦੇ ਵਿੱਚ ਸੁੱਟ ਦਿੱਤਾ।
ਠੀਕ ਹੈ ਸਰਪੰਚ ਸਾਹਿਬ, ਇਹ ਕੁੱਲ ਮਿਲਾ ਕੇ ਕਾਫੀ ਟਾਈਮ ਤੋਂ ਇਹਨਾਂ ਦਾ ਅਫੇਅਰ ਵਗੈਰਾ ਚੱਲਦਾ ਨਜ਼ਰ
ਇਹਨਾਂ ਦਾ ਤਕਰੀਬਨ 3 ਕੁ ਮਹੀਨਿਆਂ ਦਾ ਅਫੇਅਰ ਸੀਗਾ ਜਿਹੜਾ ਕੋਈ ਇਹਨਾਂ ਦਾ ਚੱਲ ਰਿਹਾ ਸੀ ਆਪ 'ਚ।
3 ਮਹੀਨੇ ਤੋਂ ਫਿਰ ਪੈਸੇ ਨੂੰ ਲੈ ਕੇ ਹੋਇਆ ਕੋਈ?
ਨਹੀਂ, ਕੋਈ ਪੈਸੇ ਪੂਸਿਆਂ ਦਾ ਕੋਈ ਸਿਸਟਮ ਨਹੀਂ ਸੀਗਾ, ਬਸ ਇਦਾਂ ਹੀ ਉਹਦਾ ਕੋਈ ਦਿਮਾਗੀ ਕੋਈ ਲਾ ਲਓ, ਚਾਹੇ ਜਿੱਦਾਂ ਮਰਜ਼ੀ ਲਾ ਲਓ, ਇਸ਼ਕ ਦਾ ਭੂਤ ਲਾ ਲਓ, ਇਹ ਉਹਦੇ ਕਰਕੇ ਮਤਲਬ ਕਿ ਇਹਨੇ ਇਹ ਆਪਣੀ ਇਹ ਐਡੀ ਘਟਨਾ ਕਰੀ।
ਇੱਕ ਵਾਰ ਜਿਹੜੇ ਦਰਸ਼ਕ ਤੁਸੀਂ ਦੇਖ ਰਹੇ ਹੋ, ਉਹਨਾਂ ਨੂੰ ਦੱਸ ਦਿਓ ਵੀ ਔਰਤ ਦਾ ਨਾਮ ਕੀ ਹੈ ਔਰ ਉਸ ਦੇ ਜਿਹੜਾ ਆਸ਼ਿਕ ਸੀ ਉਸ ਦਾ ਵੀ ਕੀ ਨਾਮ ਸੀ?
ਆਸ਼ਕ ਦਾ ਨਾਮ ਅਮਨ, ਅਮਨ ਕਹਿੰਦੇ ਨੇ, ਬਿਜਲਪੁਰ ਦਾ ਹੈ, ਬਲਾਕ ਭਵਾਨੀਗੜ੍ਹ ਚ ਪੈਂਦਾ ਹੈ, ਡਿਸਟ੍ਰਿਕਟ ਸੰਗਰੂਰ ਹੈ ਉਹ ਜਿਹੜੀ ਸਾਡੇ ਪਿੰਡ ਦੀ ਲੇਡੀਜ਼ ਹੈ ਰੇਤਗੜ੍ਹ ਤੋਂ, ਬੇਅੰਤ ਕੌਰ ਹੈ, ਉਹਨੂੰ ਕਿਰਨ ਕੌਰ ਵੀ ਕਹਿ ਦਿੰਦੇ ਨੇ।
ਜੀ।
ਤੇ ਆਪਣੇ ਉਹ ਵੀ ਬਲਾਕ ਭਵਾਨੀਗੜ੍ਹ।
ਫਿਲਹਾਲ ਹੁਣ ਦੋਨੇ ਕਸਟਡੀ ਦੇ ਵਿੱਚ ਨੇ, ਉਹਦਾ
ਇਹ ਦੋਏ ਕਸਟਡੀ ਦੇ ਵਿੱਚ ਨੇ।
ਠੀਕ। ਦੇਖ ਸਕਦੇ ਹੋ ਕਿ ਜਿਹੜੇ ਉਸ ਪਿੰਡ ਦੇ ਮੋਤਬਰ ਲੋਕ ਨੇ, ਜਿਹੜੇ ਸਰਪੰਚ ਨੇ, ਉਹਨਾਂ ਵੱਲੋਂ ਜਿਹੜੀ ਸਾਰੀ ਘਟਨਾ ਹੈ ਤੁਹਾਡੇ ਜਿਹੜੀ ਹੈ ਸਾਹਮਣੇ ਲਿਆਂਦੀ ਗਈ ਹੈ। ਫਿਲਹਾਲ ਦੀ ਘੜੀ ਜਿਹੜਾ ਇਹ ਪੰਜਾਬ ਦੇ ਵਿੱਚ ਨਹੀਂ ਕਹਿ ਸਕਦੇ, ਪੂਰੇ ਇੰਡੀਆ ਦੇ ਵਿੱਚ ਇਦਾਂ ਦਾ ਜਿਹੜਾ ਜਾਲ ਹੈ ਲਾਜ਼ਮੀ ਲੋਕਾਂ ਦੇ ਵੱਲੋਂ ਫਸਾਇਆ ਹੁੰਦਾ ਹੈ। ਪਹਿਲਾਂ ਉਸ ਨੂੰ ਪਿਆਰ ਦੇ ਨਾਲ ਜਿਹੜੀ ਇਹ ਗੱਲਬਾਤ ਕੀਤੀ ਜਾਂਦੀ ਹੈ ਦੱਸਿਆ ਦੇ ਮੁਤਾਬਿਕ, ਤੇ ਫਿਰ ਉਸ ਨੂੰ ਰਾਤ ਨੂੰ ਜਿਹੜੀ ਹੈ ਉਸ ਦੇ ਘਰ ਵਾਲੇ ਨੂੰ ਦਾਰੂ ਪਿਆਈ ਜਾਂਦੀ ਹੈ ਤੇ ਜਿਹੜਾ ਉਸ ਦਾ ਆਸ਼ਕ ਹੈ ਬੋਤਲਾਂ ਜਿਹੜੀਆਂ ਦੋ ਲੈ ਕੇ ਆਂਦਾ, ਉਸ ਨੂੰ ਥੋੜੀ ਥੋੜੀ ਪਿਆਈ ਜਾਂਦੀ ਹੈ ਤੇ ਆਪ ਜਿਹੜੀ ਹੈ ਘੱਟ ਪੀਂਦਾ। ਜਦੋਂ ਜ਼ਿਆਦਾ ਨਸ਼ੇ ਦੇ ਵਿੱਚ ਪਹੁੰਚ ਜਾਂਦਾ ਤਾਂ ਉਸ ਦੀਆਂ ਲੱਤਾਂ ਬਾਹਾਂ ਜਿਹੜੀਆਂ ਬੰਨ੍ਹ ਕੇ ਨੇ ਨਹਿਰ ਦੇ ਵਿੱਚ ਸਿੱਟ ਦਿੱਤੀਆਂ ਜਾਂਦੀਆਂ ਨੇ। ਫਿਲਹਾਲ ਦੀ ਘੜੀ ਜਿਹੜੇ ਗੋਤਾਖੋਰ ਨੇ ਉਹ ਇਸ ਟਾਈਮ ਨਹਿਰ ਦੇ ਵਿੱਚ ਪੂਰੇ ਤਰੀਕੇ ਨਾਲ ਉਸ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ ਨੇ, ਚਾਹੇ ਆਕਸੀਜਨ ਸਿਲੰਡਰ ਲਗਾ ਕੇ ਨੀਚੇ ਤੱਕ ਜਿਹੜੀ ਹੈ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਿਲਹਾਲ ਇਹ ਵੀ ਦੱਸਿਆ ਜਾ ਰਿਹਾ ਕਿ ਔਰਤ ਤੇ ਉਸ ਦਾ ਜਿਹੜਾ ਆਸ਼ਕ ਹੈ ਉਹ ਪੁਲਿਸ ਦੀ ਕਸਟਡੀ ਦੇ ਵਿੱਚ ਆ ਚੁੱਕਿਆ। ਇੱਕ ਵਾਰ ਜਿਹੜੇ ਗੋਤਾਖੋਰ ਦੇ ਜਿਹੜੇ ਹੈੱਡ ਨੇ ਸ਼ੰਕਰ ਭਾਰਦਵਾਜ, ਉਹਨਾਂ ਨਾਲ ਗੱਲਬਾਤ ਕਰਾਂਗੇ। ਕਿੰਨੀ ਕੁ ਦੇਰ ਤੋਂ ਤੁਸੀਂ ਇਸ ਜਿਹੜੀ ਭਾਖੜਾ ਦੇ ਉੱਤੇ ਮੌਜੂਦ ਔਰ ਕਿਸ ਤਰੀਕੇ ਨਾਲ ਤੁਹਾਨੂੰ ਜਿਹੜਾ ਹੁਣ ਤੱਕ ਕੁਝ ਮਿਲਦਾ ਵੀ ਨਜ਼ਰ ਆ ਰਿਹਾ ਹੈ? ਸ਼ੰਕਰ ਜੀ, ਕੀ ਲੱਗਦਾ ਹੈ ਵੀ ਕਿੰਨੀ ਕੁ ਦੇਰ ਤੋਂ ਤੁਸੀਂ ਲੱਗੇ ਹੋਏ ਹੋ?
ਤਕਰੀਬਨ ਇੱਥੇ ਸਾਨੂੰ ਘੰਟਾ ਹੋ ਗਿਆ। ਇਹ ਸਮਾਣੇ ਦੇ ਵਿੱਚ ਕਕਰਾਲੇ ਦਾ ਜਿਹੜਾ ਧਨੇਠੇ ਵਾਲਾ ਪੁਲ ਪੈਂਦਾ ਭਾਖੜਾ ਨਹਿਰ ਦਾ। ਸੋ 21 ਤਰੀਕ ਦੀ ਵਾਰਦਾਤ ਹੈ ਇਹ। 21 ਤਰੀਕ ਨੂੰ ਇੱਥੇ ਕੋਈ ਬੰਦਾ ਵਿਅਕਤੀ ਲਿਆਇਆ ਗਿਆ ਸੀਗਾ ਜਿਹਦੀ ਉਮਰ 40 ਤੋਂ 45 ਸਾਲ ਦੱਸੀ ਜਾ ਰਹੀ ਹੈ। ਸੋ ਉਸ ਨੂੰ ਲਿਆ ਕੇ ਇੱਥੇ ਸ਼ਰਾਬ ਪਿਲਾ ਕੇ ਤੇ ਪਰਨੇ ਨਾਲ ਜਾਂ ਰੱਸੀ ਨਾਲ ਬੰਨ੍ਹ ਕੇ, ਕਲੀਅਰ ਨਹੀਂ ਹੈ, ਉਹਦੇ ਨਾਲ ਬੰਨ੍ਹ ਕੇ ਇਸ ਨੂੰ ਭਾਖੜਾ ਨਹਿਰ 'ਚ ਗੇਰਤਾ, ਜਿਸ ਨੂੰ ਅੱਜ ਲਗਭਗ 7 ਤੋਂ 8 ਦਿਨ ਹੋ ਗਏ ਨੇ। ਉਹਨੂੰ ਲੱਭਣ ਦੀ ਭਾਲ ਗੋਤਾਖੋਰ ਕਰ ਰਹੇ ਸੀ ਕਿ ਉੱਪਰ ਉੱਪਰ ਵਿੱਚ ਤੇ ਸ਼ਾਇਦ ਮਿਲ ਜਾਵੇ, ਪਰ ਉਹ ਵਿਅਕਤੀ ਮਿਲਿਆ ਨਹੀਂ। ਤਾਂ ਇਹ ਕਾਰਨ ਹੋ ਸਕਦਾ ਵੀ ਇੱਥੇ ਜਿਹੜਾ ਪੁਲ ਕ੍ਰੋਸ ਨੇ, ਪੁਲ ਦੇ ਸਪੇਰ ਜਿਹੜਾ ਕਹਿੰਦੇ ਵੀ ਬੁਰਜੀਆਂ ਟੁੱਟੀਆਂ ਪਈਆਂ ਨੇ, ਲੋਹਾ, ਪੇੜ, ਦਰਖਤ ਵੀ ਹੋ ਸਕਦਾ ਵੀ ਉਹਦੇ ਵਿੱਚ ਇਹ ਬੰਦਾ ਡੈੱਡ ਬੋਡੀ ਸ਼ਾਇਦ ਫਸ ਗਈ ਹੋਵੇ, ਕਿਉਂਕਿ ਉਹ ਬੰਦੇ ਨੂੰ, ਵਿਅਕਤੀ ਨੂੰ ਬੰਨਿਆ ਹੋਇਆ। ਤਾਂ ਉਸ ਨੂੰ ਕੱਢਣ ਵਾਸਤੇ ਤੇ ਗੋਤਾਖੋਰ ਆਕਸੀਜਨ ਸਿਲੰਡਰ ਵਾਲੇ ਬੁਲਾ ਕੇ ਇੱਥੇ ਭਾਖੜਾ ਦੀ ਸਰਚ ਕਰਾਈ ਜਾਏਗੀ, ਲਗਭਗ ਕਿਲੋਮੀਟਰ 1.5 ਕਿਲੋਮੀਟਰ ਸਰਚ ਕਰਾਈ ਜਾਏਗੀ ਤੇ ਉਸ ਦੀ ਭਾਲ ਪ੍ਰੋਪਰ। ਤੇ ਪਰਿਵਾਰ ਜਿਹੜਾ ਪਿੰਡ ਦੇ ਮੋਹਤਬਾਰ ਬੰਦੇ ਨੇ ਉਹ ਇੱਥੇ ਪਹੁੰਚੇ ਨੇ, ਜਿਨ੍ਹਾਂ ਦੇ ਕਹੇ ਤੇ SHO ਸਾਹਿਬ ਸਰਦਾਰ ਗੁਰਨਾਮ ਸਿੰਘ ਜੀ ਨੇ, ਉਹਨਾਂ ਨੇ ਸਾਨੂੰ ਡਿਊਟੀ ਲਾਈ ਸੀ ਵੀ ਇੱਥੇ ਵਿਅਕਤੀ ਜਿਹੜਾ ਗੇਰਿਆ ਗਿਆ, ਕਿਉਂਕਿ ਕੁਝ ਸਮੇਂ ਪਹਿਲਾਂ ਮੁਜਰਿਮ ਜਿਹੜੇ ਸੀਗੇ ਉਹਨਾਂ ਨੂੰ ਵੀ ਇੱਥੇ ਲਿਆਇਆ ਗਿਆ ਸੀ, ਜਿਨ੍ਹਾਂ ਨੇ ਸਾਰੀ ਲੋਕੇਸ਼ਨ ਦੱਸੀ ਹੈ। ਤਾਂ ਉਸ ਕਰਕੇ ਹੁਣ ਅਸੀਂ ਭਾਲ ਕਰ ਰਹੇ ਨੇ ਤੇ ਗੋਤਾਖੋਰ ਨੀਚੇ ਗਏ ਨੇ ਤੇ
ਹਾਲੇ ਤੱਕ ਕੁਝ ਮਿਲਿਆ ਸ਼ੰਕਰ ਜੀ?
ਨਹੀਂ, ਫਿਲਹਾਲ ਤਾਂ ਹਾਲੇ ਕੋਈ ਸਫਲਤਾ ਪ੍ਰਾਪਤ ਨਹੀਂ ਹੋਈ ਤੇ ਕੋਸ਼ਿਸ਼ ਹੈ ਵੀ ਜਲਦ ਤੋਂ ਜਲਦ ਕੋਈ ਸਫਲਤਾ।
ਪੁਲਿਸ ਕਿੰਨੇ ਕੁ ਵਜੇ ਉਹ ਜਿਹੜੀ ਔਰਤ ਹੈ ਤੇ ਉਸ ਦਾ ਜਿਹੜਾ ਆਸ਼ਕ ਹੈ ਕਿੰਨੇ ਕੁ ਵਜੇ ਲੈ ਕੇ ਆਈ ਸੀ?
ਉਹਨੂੰ ਤਕਰੀਬਨ 12 12:30 ਵਜੇ ਇੱਥੇ ਲੈ ਕੇ ਆਏ ਸੀਗੇ ਤੇ ਜਿਹੜੀ ਅਦਾਲਤ ਦੇ ਵਿੱਚ ਹੁਣ ਫੋਨ ਆਇਆ ਵੀ ਸਾਨੂੰ ਵੀ ਅਦਾਲਤ ਦੇ ਵਿੱਚ ਉਸਨੂੰ ਪੇਸ਼ ਕਰ ਰਹੇ ਹਾਂ।
ਠੀਕ ਹੈ। Public Samana news ਦੇ ਪੇਜ ਦੇ ਉੱਤੋਂ ਜਿਹੜੀਆਂ ਐਕਸਕਲੂਸਿਵ ਜਿਹੜੀਆਂ ਤਸਵੀਰਾਂ ਨੇ ਉਸ ਔਰਤ ਦੀਆਂ ਤੇ ਉਸ ਵਿਅਕਤੀ ਦੀਆਂ, ਤੁਹਾਨੂੰ ਉਹ ਵੀ ਦਿਖਾ ਦਿੱਤੀਆਂ ਜਾਣਗੀਆਂ। ਅਗਰ ਤੁਹਾਨੂੰ ਵੀ ਕੋਈ ਆਪਣੇ ਏਰੀਆ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਅਪਡੇਟ ਜਾਂ ਕੁਝ ਮਿਲਦਾ ਹੈ ਤਾਂ ਤੁਸੀਂ public Samana news ਦੀ ਟੀਮ ਦੇ ਨਾਲ ਤੁਸੀਂ ਵੀ ਜਿਹੜਾ ਹੈ ਕੰਟੈਕਟ ਕਰ ਸਕਦੇ ਹੋ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news.